Nawanshahr Doaba YouTube channel ਪੇਸ਼ ਕਰਦਾ ਹੈ ਪ੍ਰੋਗਰਾਮ ਯਾਦਾਂ ਮੇਰੇ ਪਿੰਡ ਦੀਆਂ। ਚੈਨਲ ਨੂੰ ਸਬਸਕ੍ਰਾਈਬ ਕਰੋ। ਯਾਦਾਂ ਮੇਰੇ ਪਿੰਡ ਦੀਆਂ ਪ੍ਰੋਗਰਾਮ ਦੇ ਵਿੱਚ ਮੈਂ ਪਹੁੰਚ ਚੁੱਕਾ ਹਾਂ Nawanshahr Doaba YouTube channel ਇਸ ਵਕਤ ਪਿੰਡ ਮਹਿਰੋਪੁਰ, ਜੋ ਕਿ ਬਲਾਕ ਔੜ ਦਾ ਪਿੰਡ ਹੈਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਰਾਹੋਂ ਰੋਡ ਤੇ ਆ। ਇੱਥੇ ਮੈਨੂੰ ਚਲੋ ਸਿਆਣੇ ਮਿਲੇ ਗਏ ਹੈਗੇ ਆ। ਚਲੋ ਕੋਈ ਪੁਰਾਣੀ ਯਾਦ ਜਾਂ ਕੀ ਹੈ ਇੱਥੇ ਦੀ ਗੱਲਬਾਤ ਹੈ, ਚਲੋ ਇਹਨਾਂ ਤੋਂ ਪਤਾ ਹੀ ਕਰ ਲੈਂਦੇ ਹੈਗੇ ਆ। ਇਹ ਤੁਹਾਡਾ ਬਾਬਾ ਜੀ ਨਾਮ ਕੀ ਆ?
ਮੇਰਾ ਨਾਮ ਤਰਸੇਮ ਸਿੰਘ।
ਅੱਛਾ, ਪਿੰਡ ਇਹੀ ਆ ਨਾ?
ਪਿੰਡ ਇਹੀ ਆ।
ਅੱਛਾ ਅੱਛਾ। ਇੱਥੇ ਦੇ ਸਰਪੰਚ ਵਗੈਰਾ ਜੇ ਚੇਤਾ ਹੋਵੇ ਤੁਹਾਡੀ ਹੋਸ਼ ਵਿੱਚ ਕਿਹੜੇ ਬਣੇ ਆ?
ਪਹਿਲਾਂ ਪਹਿਲਾਂ ਇੱਥੇ ਦਾ ਧਨੂ ਸੀਗਾ।
ਅੱਛਾ ਜੀ।
ਹੂੰ।
ਹਾਂ।
ਇਹ ਬਣਿਆ ਉਹ ਤੇ ਬਾਅਦ ਸਰਦਾਰਾ ਸਿੰਘ।
ਅੱਛਾ।
ਫਿਰ ਉਹਦੇ ਬਾਅਦ 'ਚ ਬਣਿਆ ਅਮਰ ਸਿੰਘ।
ਅੱਛਾ ਜੀ।
ਹਾਂ, ਫਿਰ ਉਹਦੇ ਬਾਅਦ ਸਿੰਦਾ।
ਅੱਛਾ, ਛਿੰਦਾ ਬਣਿਆ।
ਫਿਰ ਫਿਰ ਕਈ ਬਦਲ ਗਏ।
ਆ ਹੁਣ ਕੌਣ, ਹੁਣ ਕਿਹੜਾ ਹੈ ਸਰਪੰਚ?
ਹੁਣ ਜੈਲਾ ਪਟਵਾਰੀ।
ਅੱਛਾ, ਚੇਲਾ ਆਪਣਾ। ਨੰਬਰਦਾਰ ਜੇ ਕੋਈ ਚੇਤਾ ਹੋਵੇ ਤੁਹਾਨੂੰ?
ਲੰਬੜਦਾਰ ਕਿਹੜਾ?
ਪਹਿਲਾਂ ਤੁਹਾਡੀ ਹੋਸ਼ 'ਚ ਕੋਈ ਨੰਬਰਦਾਰ?
ਆ ਆ ਪਰਸਰਾਮ।
ਅੱਛਾ, ਪਰਸਰਾਮ। ਅੱਛਾ ਬਾਬਾ ਜੀ, ਉਸ ਵੇਲੇ ਖੁਰਾਕ ਕਿੱਦਾਂ ਦੀ ਹੁੰਦੀ ਸੀਗੀ ਤੇ ਜਿੱਦਾਂ ਮਤਲਬ ਤੁਸੀਂ ਖਾਂਦੇ ਪੀਂਦੇ ਹੁੰਦੇ ਸੀਗੇ?
ਉਹ ਰੋਟੀ ਪਾਣੀ ਦੁੱਧ ਘੇ।
ਹਾਂ, ਜਾਣੀ ਆ ਬਰਗਰ ਪੀਜੇ ਪੂਜੇ ਨਹੀਂ ਸੀ ਹੁੰਦੇ ਤੇ ਸਿਹਤਾਂ ਵੀ ਮੈਂ ਕਹਿੰਦਾ ਸੋਹਣੀਆਂ ਰਹਿੰਦੀਆਂ ਸੀ।
ਆ, ਆ, ਉਹ ਅਸੀਂ ਤਾਂ ਦਸ ਪੀ ਪੀ ਕੇ ਤਕੜੇ ਹੋ ਜਾਂਦੇ ਸੀ।
ਅੱਛਾ ਅੱਛਾ।
ਆਹ,
ਅੱਛਾ ਬਾਬਾ ਜੀ, ਮੈਨੂੰ ਇਹ ਦੱਸੋ ਕਿ ਇਹ ਪਿੰਡ ਦੇ ਵਿੱਚ ਕੋਈ ਜਾਣੀ ਕੋਈ ਖਾਸੀਅਤ ਪਿੰਡ ਦੀ, ਉਸ ਵੇਲੇ ਰੌਲੇ ਰੂਲਿਆਂ ਦਾ ਕੁਛ ਮਾੜਾ ਮੋਟਾ ਕੋਈ ਸੁਣਿਆ ਹੋਵੇ ਬਜ਼ੁਰਗਾਂ ਤੋਂ?
ਇਹ ਨਹੀਂ ਸੁਣਿਆ।
ਇਹੋ ਜਿਹੀ ਕੋਈ ਗੱਲ?
ਰੌਲੇ ਨਹੀਂ, ਅਸੀਂ ਹਲਕੇ ਸੀ।
ਅੱਛਾ, ਉਦੋਂ ਤੁਸੀਂ ਹਲਕੇ ਸੀਗੇ। ਅੱਛਾ, ਇਹ ਪਿੰਡ ਦੇ ਵਿੱਚ ਕੁਛ ਪਤਾ ਹੈ ਵੀ ਪਹਿਲਾਂ ਕਿਹੜੇ ਕਿ- ਕਿਹੜੇ ਕੌਣ ਆਏ ਸੀਗੇ ਜਾਂ ਕਿੱਦਾਂ ਵਸਿਆ ਵੁਸਿਆ ਜਾਂ?
ਇੰਨਾ ਨਹੀਂ ਪਤਾ ਸਾਨੂੰ।
ਚਲੋ ਖੈਰ ਕੋਈ ਨਹੀਂ, ਹੋਰ ਜਾਣਕਾਰੀ ਲੈਣੀ। ਤੇ ਜ਼ਿਆਦਾ ਮੇਰੀਆਂ ਪਿੰਡ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਇਹ ਚੱਲ ਰਿਹਾ ਹੈਗਾ ਤੇ ਹੋਰ ਵੀ ਇੱਧਰੋਂ ਆ ਰਹੇ ਨੇ, ਇਹਨਾਂ ਕੋਲ ਵੀ ਅਸੀਂ ਗੱਲਬਾਤ ਵਗੈਰਾ ਲੈਂਦੇ ਹੈਗੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਾਂ ਕੀ ਹੈ ਜੀ? ਅੱਛਾ, ਕੋਈ ਪਿੰਡ ਦੀ ਕੋਈ ਖਾਸੀਅਤ ਦੱਸੋ, ਜੇ ਕੋਈ ਪਿੰਡ ਦੀ ਖਾਸੀਅਤ ਪਹਿਲਾਂ ਰਹੀ ਹੋਵੇ ਜਾਂ ਹੁਣ ਹੈਗੀ ਆ। ਹਾਂਜੀ।
ਜਦ ਤੱਕ ਪਿੰਡ ਵਸਿਆ ਜਦ ਤੇ ਸੱਤ ਤੋਂ ਉੱਚੋ ਦੀਆਂ ਗੱਲਾਂ ਪੁੱਛੀ।
ਦੱਸੋ ਜੀ, ਦੱਸੋ, ਲੋ ਨੌਜਵਾਨਾਂ ਨੂੰ ਦੱਸੋ ਕਿੱਦਾਂ ਪਿੰਡ ਹੋਇਆ, ਕੀ ਹੋਇਆ, ਨੌਜਵਾਨਾਂ ਨੂੰ ਗੱਲਾਂ ਦੱਸੋ।
ਹੈ ਉਹੀ ਗੱਲ ਵਾ। ਹਾਂ ਹਾਂ, ਹਾਂ। ਮੇਰਾ ਪਿੰਡ ਦਾ ਮਹਿਰੋਪੁਰਾ।
ਭਲਾ ਮਹਿਰੋਪੁਰ।
ਲੈਂਬਰ ਮੇਰਾ ਨਾਂ ਹੈ ਕਿ ਤਕਰੀਬਨ ਅੱਸੀ ਸਾਲ ਦੇ ਕਰੀਬ ਹੋ ਚਲਿਆ ਮੈਂ।
ਅੱਛਾ। ਹਾਂ। ਅੱਛਾ, ਕਿੰਨੇ?
ਅੱਸੀ।
ਵੀ ਮੈਂ ਨਹੀਂ ਮੰਨਦਾ, ਤੁਸੀਂ ਤਾਂ ਫਿਰ ਖੁਰਾਕ ਕਿੱਦਾਂ ਦੀ ਖਾਂਦੇ ਆ?
ਰਾਖਾਂ ਦਾ ਸਾਦੀ ਫੁਲਕਾ।
ਫੁਲਕਾ?
ਹਾਂ, ਰੋਟੀ ਫੁਲਕਾ।
ਪਰ ਵੀ ਇਹ ਅੱਸੀ ਸਾਲ ਝੂਠ ਤਾਂ ਨਹੀਂ ਬੋਲਦੇ?
ਨਾ, ਝੂਠ ਕਾਹਦੇ ਬੋਲਣਾ।
ਪਰ ਮੈਂ ਮਜ਼ਾਕ ਨਹੀਂ।
ਜੇ ਤੇਰੇ ਕੋਲ ਤਲਵਾਰ ਰੱਖੀ ਆ ਹੈ।
<laughs> ਅੱਛਾ, ਦੱਸੋ ਫਿਰ ਇਸ ਪਿੰਡ ਬਾਰੇ ਦੱਸੋ ਵੀ ਕਿੱਦਾਂ ਮਤਲਬ ਸੀਗਾ।
ਦੱਸੋ ਖਾਸੀਅਤ ਆ, ਠੀਕ ਹੈ।
ਸਾਨੂੰ ਤਾਂ ਇਸ ਚੀਜ਼ ਦਾ ਪਤਾ ਜਦ ਤੋਂ ਸੁਰਤ ਸੰਭਾਲੀ ਆ।
ਹਾਂ। ਅੱਛਾ।
ਨਹਿਰ ਸਾਡੀ ਸੁਰਤ ਨਿਕਲੀ ਆ।
ਅੱਛਾ।
ਆ ਨਹਿਰ ਦੀ ਜਿਹੜੀ ਸੁਰਤ ਵਿੱਚ ਨਿਕਲੀ, ਉਹ ਸੜਕ ਪੱਕੀ ਬਣੀ ਆ, ਉਹ ਸਾਡੀ ਸੁਰਤ ਬਣੀ ਆ।
ਹਾਂ। ਹਾਂ।
ਜਦੋਂ ਨਮਾਇਸ਼ ਲੱਗੀ ਸਾਡੇ ਪਿੰਡ, ਨਮਾਇਸ਼ ਤੁਸੀਂ ਦੇਖੀ ਨਹੀਂ ਤੁਸੀਂ ਮੇਰੇ ਖਿਆਲ।
ਨਮੈਸ਼ ਉਹ ਉਹ ਕੀ ਹੁੰਦੀ ਸੀ? ਨਵੇਂ ਜੋ ਨੌਜਵਾਨ ਪੀੜ੍ਹੀ ਨੂੰ ਮੜ ਜਾ।
ਨਮਾਇਸ਼ ਇਹ ਸੀ ਹੁੰਦੀ, ਸੱਤ ਦਿਨ ਮੇਲਾ ਰਿਹਾ ਇੱਥੇ।
ਅੱਛਾ ਅੱਛਾ, ਉਹ ਪ੍ਰਤਾਪ ਸਿੰਘ ਕੈਰੋਂ।
ਇੱਥੇ ਕੈਰੋਂ ਆਇਆ ਸੀ, ਕੈਰੋਂ। ਹਾਂ, ਜਦ ਦਾ ਹੀ ਸਾਨੂੰ ਪਤਾ, ਕੈਰੋਂ ਵੀ ਅਸੀਂ ਦੇਖਿਆ ਆਪ ਖੁਦ।
ਅੱਛਾ। ਹਾਂ।
ਜਦੋਂ ਚੁੱਭੇ ਕੱਢਣੇ ਜਾਣਾ ਗੰਨੇ ਝੋਕਣੇ ਨੂੰ, ਉਦੋਂ ਚੁੱਭੇ ਕੱਢਣੇ ਸਕਾਲੇ ਸੀ ਗੌਰਮੈਂਟ ਨੇ।
ਅੱਛਾ, ਗੰਨੇ ਝੋਕਣੇ ਨੂੰ। ਅੱਛਾ।
ਪਹਿਲਾਂ ਅਸੀਂ ਪਤਾ ਇਹਨਾਂ ਚੁੱਭੇ ਦੇ ਕਿਆ ਹੁੰਦੇ ਆ,
ਔਰ ਚੁੱਭੇ ਹੁਣ ਨਿਆਣੇ ਨੂੰ ਪੁੱਛ ਲਓ, ਕਿਸੇ ਨੂੰ ਪਤਾ ਹੀ ਨਹੀਂ ਕੀ ਹੁੰਦਾ।
ਹੁਣ ਨਹੀਂ ਪਤਾ ਹੈ ਕਿ ਨਹੀਂ।
ਮੈਨੂੰ ਨਹੀਂ ਪਤਾ।
ਮੈਂ ਤੈਨੂੰ ਉਹੀ ਦੱਸਦਾ, ਹੋਰ ਕਿਹੜੀ ਪੁੱਛਣੀ ਪੁੱਛੋ ਤੋਂ।
ਜੀ। ਅ, ਅੱਛਾ, ਇਸ ਪਿੰਡ ਦੇ ਕੋਈ ਹੋਰ ਖਾਸੀਅਤ, ਕੋਈ ਖਿਡਾਰੀ ਜਾਂ ਕੋਈ ਹੋਰ ਕਿਸ ਤਰ੍ਹਾਂ ਮਤਲਬ ਕੋਈ
ਕਢਾਰੀ ਇੱਥੇ ਸਾਡੇ ਪਿੰਡ ਦੇ ਜੈਲਦਾਰ ਵੀ ਹੁੰਦੇ ਸੀਗੇ।
ਕੀ ਨਾਂ ਹੁੰਦਾ ਸੀ ਕੋਈ ਚੇਤੇ? ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਸੀ।
ਪਹਿਲਾਂ ਖੁਰਾਕਾਂ ਆਮ ਸਾਦੀ ਰੋਟੀ ਖਾਂਦੇ ਸੀਗੇ, ਦੁੱਧ ਕੇ ਖਾਂਦੇ ਸੀਗੇ, ਹੈ ਕਿ ਨਹੀਂ?
ਅੱਛਾ, ਹੁਣ ਤਾਂ ਪਤਾ ਸਵੇਰ ਨੂੰ ਸਵੇਰ ਨੂੰ ਬਰਗਰ,
ਉਹ ਤਾਂ ਵੀ ਹੈਗੀ ਕਰਾ ਕੇ ਹੁਣ ਚੱਲੂ ਨਿਆਣੇ ਤਾਂ ਉੱਠਦੇ ਵੀ ਉੱਠਦੇ ਵੀ ਇੱਦਾਂ ਹੀ ਆ, ਫੇਰ ਉੱਠਦੇ ਵੀ ਇੱਦਾਂ ਹੀ ਆ।
ਪੀਜ਼ਾ, ਉੱਠਦੇ ਵੀ ਉੱਠਦੇ ਵੀ ਉੱਠਦੇ ਵੀ ਇੱਦੇ ਆ ਗਿਆ।
ਹੈਂ, ਆਹੋ,
ਤੁਸੀਂ ਤਾਂ ਮੇਰੇ ਕਲਾਸ ਫੈਲੋ ਹੀ ਹੈਗੇ ਆ। ਉਹ ਯਾਰ, ਇੱਕ ਗੱਲ ਦੱਸ ਲੈ, ਮੇਰਾ ਮਿੱਤਰ ਮਿਲ ਗਿਆ ਮੈਨੂੰ ਇੱਥੇ। ਜਦੋਂ ਅਸੀਂ ਉਸ ਵੇਲੇ ਸਕੂਲ 'ਚ ਪੜ੍ਹਦੇ ਸੀ, ਅਸੀਂ ਤੇ ਲੜ ਵੀ ਪੈਂਦੇ ਸੀਗੇ, ਦੁਪਹਿਰ ਨੂੰ ਇਕੱਠੇ ਹੋ ਜਾਂਦੇ ਸੀਗੇ।
ਹਾਂ,
ਪਰ ਹੁਣ ਦੀ ਪੀੜ੍ਹੀ 'ਚ ਕੀ ਫਰਕ ਲੱਗਦਾ ਉਸ ਸਮੇਂ ਦਾ ਆਪਣਾ ਤੇ ਹੁਣ ਦਾ?
ਹੁਣ ਦੀ ਪੀੜ੍ਹੀ 'ਚ ਤਾਂ ਪਤਾ ਹੀ ਆ ਬਈ, ਹੁਣ ਨਹੀਂ ਸਮਝ ਲੱਗਦੀ ਪੀੜ੍ਹੀ ਦੀ।
ਗਰਮੀ ਚ ਫਸਦੇ
ਹੁਣ
ਪੀੜ੍ਹੀ ਹੁਣ ਤਾਂ ਆਪਣੇ ਪੇ ਨੂੰ ਪੇ ਨਹੀਂ ਸਮਝਦੀ।
ਇਹ ਗੱਲ ਤੇਰੀ ਸੱਚੀ ਆ। ਅਸੀਂ ਹੁਣ ਵੀ, ਮੈਂ ਕਹਿੰਦਾ, ਅਸੀਂ ਮਾਸਟਰਾਂ ਤੋਂ ਡਰਦੇ ਆ ਜੇ ਕੋਈ ਅੱਜ ਵੀ ਹਨਾ ਆਪਣੇ ਜਦੋਂ ਪੜ੍ਹਾਉਂਦੇ ਸੀਗੇ।
ਨਾ ਹਜੇ ਵੀ ਇਹ ਤਾਂ ਡਰ ਕੇ ਜੋ ਕੋਈ ਸਿਆਣਾ ਬੈਠਾ ਹੁੰਦਾ ਪਰੇ ਨੂੰ ਇਹਦਾ।
ਹੁਣ ਡਰ ਹੈ ਨਹੀਂ ਭਾਜੀ।
ਹੁਣ ਹੁਣ ਤਾਂ ਇੱਧਰ ਮਾਂ-ਬਾਪ ਦਾ ਵੀ ਡਰ ਘੱਟੇ ਰਿਹਾ।
ਹੁਣ ਹਾਂ, ਹੁਣ ਦੀ ਪੀੜ੍ਹੀ ਨਹੀਂ ਡਰਦੇ।
ਮੈਂ ਕਹਿੰਦਾ ਭਾਜੀ, ਜਿੱਦਾਂ ਹੁਣ ਮੋਬਾਈਲ ਅੱਜ ਕੱਲ੍ਹ ਚੱਲ ਪਏ ਹੈਗੇ ਆ, ਕੀ ਨਹੀਂ ਰਿਸ਼ਤਿਆਂ ਦੇ ਵਿੱਚ ਕੁਛ ਫਰਕ ਵੀ ਪਾਇਆ?
ਪਾਇਆ ਭਾਜੀ, ਪਾਇਆ ਪਾਇਆ, ਬਹੁਤ ਫਰਕ ਪਾਇਆ।
ਕਿੱਦਾਂ ਦਾ ਫਰਕ ਪਾਇਆ
ਹੂੰ
ਫਿਰ ਵੀ?
ਫਰਕ ਤਾਂ ਭਾਜੀ ਹੈਗਾ ਹੀ ਆ, ਫਰਕ ਹਰ ਚੀਜ਼ ਦਾ ਫਰਕ ਆ।
ਹਾਂ,
ਜਦ ਦਾ ਮੋਬਾਇਲ ਆਇਆ, ਜਦ ਦੀ ਤਾਂ ਦੁਨੀਆ ਉਥਲ ਪੁਥਲ ਕਰ ਦਿੱਤੀ ਆ,
ਉਥਲ ਪੁਥਲ ਕਰ ਦਿੱਤੀ ਹੈਗੀ ਆ
ਮੋਬਾਈਲ ਨਾਲ ਸਾਰਾ ਬੇੜਾ ਬਿਠਾ
ਕਰ ਦਿੱਤੀ ਮੋਬਾਇਲ ਨੇ ਸਾਰਾ ਬੇੜਾ ਬਹਾ ਲਿਆ।
ਮੋਬਾਈਲ ਨੇ ਸਾਰਾ। ਤੇ ਘਰ ਵਾਲੀ ਆ, ਉਹ ਅਲੱਗ ਮੋਬਾਈਲ ਲੈ ਕੇ ਬੈਠੀ ਆ,
ਹਾਂ, ਬੱਚੇ ਅਲੱਗ
ਕਿੰਨੇ
ਇਹ ਬੱਚੇ ਅਲੱਗ
ਬੈਠੇ ਆ।
ਬੱਚੇ ਹੁੰਦੇ
ਲੈ ਕੇ ਬੈਠੇ ਆ, ਤੇ ਸਾਰੇ ਮੋਬਾਈਲਾਂ ਨੇ।
ਮੋਬਾਈਲਾਂ ਨਾਲ ਸਾਰੇ ਖਰਾਬ ਕਰਤੇ ਆ ਜੀ।
ਰਹਿੰਦੇ ਖੁੰਦੇ ਗੌਰਮੈਂਟ ਨੇ ਖਰਾਬ ਕਰਤੇ ਆ।
ਮੋਬਾਈਲਾਂ ਨਾਲ ਖਰਾਬ ਕੀਤੇ ਕੋ ਗੌਰਮੈਂਟ।
ਪੜ੍ਹਾਈਆਂ ਅੱਗੇ ਕਰਦੇ ਸੀ, ਜਾਂਦੇ ਸੀ ਸਕੂਲੇ, ਮਾਸਟਰ ਨੂੰ ਦੇਖ ਕੇ ਅਸੀਂ ਲੁਕ ਜਾਈਦੇ ਵੀ ਮਾਸਟਰ ਆਉਂਦੇ ਮੂਹਰੇ, ਲੁਕ ਜਾਈਦਾ।
ਹਾਂ, ਅਸੀਂ ਲੁਕ ਜਾਈਦਾ ਸੀਗਾ। ਹਾਂ,
ਕੋਈ ਸਿਆਣਾ ਬਜ਼ੁਰਗ ਕੋਲ ਮੂਹਰੇ ਬੈਠਾ, ਪਾਸੇ ਹੋ ਕੇ ਨਾ ਜਾਣਾ ਕਹਿਣਾ ਵੀ ਸਾਨੂੰ ਦਬਕਾ ਮਾਰ
ਹੁਣ ਤਾਂ ਟੀਚਰਾਂ ਨੂੰ ਢਾਏ ਲੈਂਦੇ ਆ।
ਹੁਣ ਡਾਂਗ ਕੱਢ ਲੈਂਦੇ ਜੀ, ਡਾਂਗ
ਢੀ ਮਾਰ ਕੇ ਜਾਂਦੇ ਆ, ਹੁਣ ਢੀ ਮਾਰ ਕੇ ਜਾਂਦੇ ਨੇ।
ਹੁਣ ਤਾਂ ਟੀਚਰ ਡਰਦੇ ਬੋਲਦੇ ਨੀ ਮੂਹਰੇ।
ਕੱਢ ਲੈਂਦੇ ਆ।
ਬ- ਬ- ਉਹ ਸਮਾਂ ਫੇਰ ਵਧੀਆ ਵਧੀਆ ਹੁੰਦਾ ਸੀ, ਉਹ ਸਮਾਂ ਵਧੀਆ ਹੁੰਦਾ ਸੀ।
ਬਸ ਦੇਖ ਲਓ, ਸਮਾਂ ਵਧੀਆ ਸੀਗਾ ਸਾਡਾ ਬਿਲਕੁਲ।
ਅੱਛਾ, ਇੱਕ ਤੁਹਾਡੇ ਤੋਂ ਇਹ ਗੱਲ ਮੈਂ ਲੈਣੀ ਆ, ਦੇਖੋ ਉਸ ਸਮੇਂ ਜਿਹੜਾ ਆ ਕਿ ਅ, ਕੋਈ ਬੰਦਾ ਭੁੱਕੀ ਖਾ ਲੈਂਦਾ ਸੀ ਜਾਂ ਅਫੀਮ ਮਾੜੀ ਮੋਟੀ ਖਾ ਲੈਂਦਾ ਸੀ, ਘਰ ਦੀ ਕੱਢੀ ਉਹ ਦਾਰੂ ਸ਼ਾਰੂ ਪੀ ਲੈਂਦੇ ਸੀ, ਪਰ ਸਿਹਤਾਂ ਵਧੀਆ ਸੀਗੀਆਂ।
ਹਾਂ ਹਾਂ, ਕਰ ਲੈਂਦਾ। ਹਾਂ, ਪੀ ਲੈਂਦੇ। ਹੁਣ
ਹੁਣ ਚਿੱਟੇ ਚੱਲ ਪਏ ਆ, ਕੀ
ਰਵਾਇਤੀ ਨਸ਼ਾ।
ਹੁਣ ਚਿੱਟੇ ਚੱਲ,
ਕਹਿਣਾ ਚਾਹੁੰਦੇ ਆ?
ਹੁਣ ਚਿੱਟਿਆਂ ਨਾਲ ਵਧੀਆ ਕੀਤੀਆਂ।
ਚਿੱਟੇ ਚੱਲ ਮਾਂ ਪਟਾਕਾ ਭਾਈ ਜਾ ਬਸ।
ਮੈਂ ਕਹਿੰਦਾ ਉਮਰ ਵੀ ਪੂਰੀ ਨਹੀਂ ਭੋਗਦੇ,
ਏਦਾਂ ਹੀ ਆ ਫਿਰ ਉਮਰਾਂ
ਹਨਾ?
ਸਰਿੰਜਾਂ ਵਿੱਚੇ
ਉਮਰ
ਉਮਰਾਂ ਏਦਾਂ ਹੀ ਆ ਵੀ
ਰਹਿ ਜਾਂਦੀਆਂ ਭਾਜੀ।
ਤਾਂ
ਬਸ।
ਤੁਹਾਡੇ ਇੱਕ ਮੈਂ ਇਹ ਦੇਖਿਆ, ਅੱਗੇ ਇੱਥੇ ਅੱਗੇ ਜੇ ਕਿਤੇ ਇੱਕ ਚੋਰੀ ਹੋ ਜਾਣੀ ਨਾ ਤਾਂ
ਨਿਆਣਿਆਂ ਨੂੰ ਪੱਚੀ ਤੀਹ ਸਾਲ ਨਹੀਂ ਟੱਪਦੇ।
ਹਾਂਜੀ ਹਾਂਜੀ, ਇੱਦਾਂ ਸੀ।
ਦਸ ਪਿੰਡ ਹਿੱਲ ਜਾਂਦੇ ਸੀ, ਪਰ ਤੁਹਾਡਾ ਤਾਂ ਮਹਿਰਮਪੁਰ ਜਿਹੜਾ ਚੋਰੀਆਂ ਦਾ ਗੜ੍ਹ ਬਣ ਚੁੱਕਾ ਆ।
ਗੜ ਪਹਿਲਾਂ ਤੋਂ ਗੜ, ਅੱਜ ਦਾ ਥੋੜ੍ਹਾ।
ਅੱਛਾ, ਪਹਿਲਾਂ ਤੋਂ ਗੜ੍ਹ ਆ।
ਸਾਡੇ ਮੈਂ ਡਾਕਾ ਲੱਗਾ ਸੀ ਢੇਰੇ ਦੇ,
ਫਿਰ ਡਾਕੇ ਦੀ ਦਸਾਂ ਪਿੰਡਾਂ ਦੇ ਵਿੱਚ ਪਤਾ ਵੀ ਹੁੰਦਾ ਸੀ ਵੀ ਇੱਥੇ ਡਾਕਾ ਪਿਆ,
ਪਤਾ ਸੀਗਾ ਵੀ ਡਾਕਾ ਲੱਗਾ ਕਿ ਨਹੀਂ।
ਚਲੋ ਉਹ ਡਾਕਾ ਹੁੰਦਾ ਵਾ।
ਹਾਂ, ਉਹ ਡਾਕਾ ਕਿ ਨਹੀਂ, ਗੋਲੀ ਚੱਲਦੀ ਸੀ।
ਉਹ ਡਾਕਾ ਹੁੰਦਾ ਸੀ। ਹਾਂਜੀ,
ਆ ਜੱਜ ਨੂੰ ਪੁੱਛ।
ਹਾਂ,
ਹਾਂ।
ਦਰਵਾਜ਼ੇ ਲੱਗੀ ਨਿਸ਼ਾਨੀ ਉਹਦੀ।
ਅੱਛਾ, ਫਿਰ ਨਿਸ਼ਾਨੀ ਲੈ।
ਉਹ ਬਾਹਮਣਾ ਚਵਾਰੇ ਦੇ ਤੇ ਹੁੰਦੀ ਸੀ, ਬਾਹਮਣਾ ਚਵਾਰੇ ਦੇ।
ਗੋਲੀ ਉਹਦੀ ਗੋਲੀ ਜਦ ਚਲਾਈ ਉਹਦੀ ਗੋਲੀ ਲੱਗੀ।
ਮੈਂ ਕਹਿੰਦਾ ਉਦੋਂ ਕਾਨੂੰਨ ਵੀ ਕਾਨੂੰਨ ਵੀ ਕੁਛ ਸਖਤ ਹੁੰਦੇ ਸੀ।
ਆਹੋ ਰਾਜੀ ਦਾ।
ਕਾਨੂੰਨ ਦਾ ਸਾਥ ਦਿੰਦੇ ਆ ਬਹੁਤ ਦਿੰਦੇ।
ਹਾਂ, ਮੈਂ ਕਾਨੂੰਨ ਦਾ ਤਾਂ ਕਾਫੀ ਫਰਕ, ਉਸ ਵੇਲੇ ਸਖਤ ਕਾਨੂੰਨ ਹੁੰਦਾ ਸੀ।
ਹੁਣ ਨਹੀਂ
ਹੁਣ ਤਾਂ ਕਾਨੂੰਨ ਤੋਂ ਲੋਕੀ ਮੈਂ ਕਹਿੰਦਾ ਡਰਦੇ ਨਹੀਂ।
ਡਰਦੇ ਕਿੱਥੋਂ ਨਹੀਂ,
ਹੁਣ ਅਪਰਾਧੀ ਨੂੰ ਫੜ ਕੇ ਲੈ ਕੇ ਜਾਂਦੇ ਆ, ਉਹ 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 ਮੈਂ ਕਹਿੰਦਾ ਜਦੋਂ ਪੁਲਿਸ ਵਾਲੇ ਉਹਨੂੰ ਫੜਾ ਕੇ ਆਉਂਦੇ ਆ, ਪੇਸ਼ ਕਰਕੇ ਆਉਂਦੇ, ਉਹ ਪਹਿਲਾਂ ਹੀ ਘਰ ਆ ਕੇ ਬੈਠਾ ਹੁੰਦਾ।
ਮਗਰ ਉਹ ਨੱਸ ਜਾਂਦੇ ਆ। ਜਿਹੜਾ ਭਲਾ ਮਾਣਸ ਗਰੀਬ ਬੰਦਾ, ਉਹਨੂੰ ਪੁੱਛਦਾ ਕੋਈ ਨਹੀਂ।
ਹੁਣ ਜ਼ਮਾਨਤ ਹੀ ਨਾਲੇ ਹੋ ਜਾਂਦੀ ਆ, ਹੁਣ ਤਾਂ ਜਦੇ ਹੀ ਛੱਡ ਦਿੰਦੇ ਹੈਗੇ ਆ।
ਹੁਣ ਤਾਂ ਜਦੇ ਛੱਡ ਦਿੰਦੇ, ਤਕੜੇ ਨਹੀਂ ਹੁੰਦੀ ਆ,
ਤਾਂ
ਹੁਣ ਕੁਛ ਕਹਿੰਦੇ ਨਹੀਂ ਨਾਲੇ,
ਗਰੀਬ ਨੂੰ ਕੋਈ ਪੁੱਛਦਾ।
ਉਹ ਹੁਣ ਕੁਛ
ਹੁਣ ਕੁਛ ਕਹਿੰਦੇ ਵੀ ਨਹੀਂ ਪੁਲਿਸ ਵਾਲੇ।
ਹੁਣ ਨਹੀਂ ਕਹਿੰਦੇ
ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਿੱਦਾਂ ਦਾ ਆ?
ਸਾਡੇ ਪਿੰਡ ਵੀ ਗੱਲੇ ਛੱਡਦੇ ਤਾਂ ਏਦਾਂ ਹੀ ਆ, ਚੱਲੀ ਦਾ ਸਾਰੇ ਪਿੰਡਾਂ ਮਗਰ ਚੱਲਦਾ ਚੱਲਦਾ।
ਤੇ ਵੰਡ ਦਾ ਕੰਮ ਵਧਿਆ।
ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਨਸ਼ੇ ਬਾਰੇ ਗੱਲ ਕੀਤੀ ਆ, ਅਸੀਂ ਹਰ ਪਿੰਡ ਦੇ ਵਿੱਚ ਜਾਂਦੇ ਆ, ਦੇਖਦੇ ਹੈਗੇ ਆ, ਇਹ ਨਸ਼ੇ ਦਾ ਜਿਹੜਾ ਆ ਨਾ ਇਹ ਇਹ ਟੁੱਟ ਨਹੀਂ ਰਿਹਾ ਹੈਗਾ। ਉਹਦੇ ਪਿੱਛੇ ਕਾਰਨ ਜਿਹੜੇ ਹੈਗੇ ਆ ਬਹੁਤ ਸਾਰੇ ਹੋ ਸਕਦੇ ਆ। ਜਿੱਦਾਂ ਨੌਜਵਾਨ ਅੱਜ ਕੱਲ੍ਹ ਪੜ੍ਹ ਲਿਖ ਜਾਂਦੇ ਆ, ਉਹਨਾਂ ਨੂੰ ਪੜ੍ਹ ਲਿਖ ਕੇ ਧੱਕੇ ਖਾਣੇ ਪੈਂਦੇ, ਨੌਕਰੀ ਕੋਈ ਨਹੀਂ ਮਿਲਦੀ ਹੈਗੀ। ਕੋਈ ਕੋਈ ਇਹ ਸਹੀ ਆ ਜੀ, ਨੌਕਰੀ ਨਹੀਂ ਮਿਲਦੀ।
ਨੌਕਰੀ ਕੋਈ ਨਹੀਂ ਮਿਲਦੀ ਹੈਗੀ, ਹੈ ਕਿ ਨਹੀਂ?
ਅਤੇ ਜੇ ਕੋਈ ਉਹ ਬੀ ਏ ਐਮ ਏ ਕੋਈ ਕਰ ਗਿਆ, ਕੋਈ ਕੰਮ ਸਿੱਖ ਲਿਆ, ਤਾਂ ਉਹਦੇ ਕਾਰੋਬਾਰ ਦੇ ਲਈ ਉਹਦੇ ਕੋਲ ਪੈਸਾ ਨਹੀਂ ਹੁੰਦਾ ਅਤੇ ਵਿਦੇਸ਼ ਫਿਰ ਜ਼ਮੀਨਾਂ ਰੱਖ ਕੇ ਭੇਜਦੇ ਆ।
ਪੈਸਾ ਨਹੀਂ ਹੁੰਦਾ ਇੱਦਾਂ ਹੀ। ਚਲੋ ਇਹ ਤਾਂ ਵਿਦੇਸ਼ ਚਲੇ ਜਾਣੇ ਜ਼ਮੀਨਾਂ ਰੱਖ ਕੇ, ਜਿਹੜਾ ਗਰੀਬ ਬੰਦਾ ਉਹ ਕੀ ਰੱਖੂਗਾ?
ਹਾਂ, ਔਰ ਗਰੀਬ ਬੰਦਾ ਉਹ ਕੀ, ਪਰ ਇੱਕ
ਉਹ ਕੀ ਰੱਖ ਉਹ ਉਹਦਾ ਪੈਸੇ ਵੀ ਜੇ ਮਿਲਦੇ ਬੈਂਕ ਵਿੱਚ ਸੱਤ ਸੌ ਰੁਪਈਆ, ਚਾਰ ਹਜ਼ਾਰ ਜ਼ਮਾਨਤ, ਚਾਰ ਹਜ਼ਾਰ ਜ਼ਮਾਨਤ।
ਪਰ ਇੱਕ ਗੱਲ ਹੋਰ ਵੀ ਆ, ਇਹ ਥੋੜ੍ਹੀ ਆ ਵੀ ਜੇ ਨੌਕਰੀ ਨਹੀਂ ਮਿਲੀ ਤਾਂ ਨਸ਼ੇ 'ਤੇ ਲੱਗ ਜਾਓ।
ਹਾਂ, ਇਹ ਲੋਕ ਇਹਨਾਂ ਦਾ।
ਲੋ ਆ ਹੁਣ ਇਹ ਥੋੜ੍ਹੀ ਹੈਗਾ ਆ। ਹੁਣ ਦੇਖੋ ਲੋਕੀ ਜਿਹੜੇ ਹੈਗੇ ਆ, ਤੁਸੀਂ ਦੇਖ ਲਓ ਪ੍ਰਵਾਸੀ ਬੰਦੇ ਆ, ਮੂੰਗਫਲੀ ਦੀ ਰੇਹੜੀ ਲਾ ਲੈਂਦੇ ਆ, ਕੋਈ ਗੋਲ ਗੱਪੇ ਵੇਚੀ ਜਾਂਦਾ।
ਹਾਂ,
ਜੇ ਸਾਨੂੰ ਕਹੋ ਗੋਲ ਗੱਪੇ ਜਾ ਕੇ ਉੱਥੇ ਵੇਚ ਲਓ, ਅਸੀਂ ਵੇਚ ਲਾਂਗੇ। ਇਹ ਥੋੜ੍ਹੀ।
ਤੀਹ ਪੈ ਤੀਹ ਪੈਂਤੀ ਸਾਲ ਸਾਈਕਲਾਂ ਦਾ ਕੰਮ ਕੀਤਾ, ਸਾਈਕਲਾਂ ਪੈਂਚਰ ਦਾ ਮੈਂ ਅੱਡੇ ਤੇ।
ਅੱਛਾ, ਤੁਸੀਂ ਸਾਈਕਲਾਂ ਦਾ ਵੀ,
ਹਾਂ, ਬਾਜੇ ਦਾ ਮੈਂ ਕੰਮ ਕਰਦਾ ਰਿਹਾ, ਬਾਜਾ ਦੇ ਬਹੁਤ ਦੁਨੀਆ ਵਿਆਹ ਕੀਤੇ ਆ।
ਅੱਛਾ ਵਾਜਾ ਵੀ ਵਜਾਉਂਦੇ ਰਹੇ, ਫਿਰ ਕਈ ਵਿਆਹ ਕਰਾਏ ਹੋਣੇ ਆ। ਅੱਛਾ, ਉਦੋਂ ਵਿਆਹਾਂ ਦਾ ਮਾਹੌਲ ਕਿੱਦਾਂ ਦਾ ਹੁੰਦਾ ਸੀ?
ਵਿਆਹ ਵਧੀਆ ਸੀਗਾ।
ਮਿਹਨਤ ਕੀਤੀ।
ਨਹੀਂ, ਕਿੱਦਾਂ ਦੇ ਵਿਆਹ ਹੁੰਦੇ ਸੀ?
ਵਿਆਹ 'ਚ ਇੱਕ ਦੂਜੇ ਦੀ ਇੱਜ਼ਤ ਕਰਦੇ ਸੀਗੇ।
ਹਾਂ ਹਾਂ।
ਇਹ ਨਹੀਂ ਜਦ ਜਾਣਾ ਨਾਲ ਦੂਜੇ ਦੀ ਇੱਜ਼ਤ ਸਮਝਣੀ ਆਪਣੀ।
ਅੱਛਾ, ਪਿੰਡ ਦੇ ਉਦੋਂ ਸਰਪੰਚ ਨੂੰ ਮੇਨ ਸਮਝਿਆ ਹੁੰਦਾ ਸੀ ਨਾ, ਜੇ ਮੁਖੀਆ ਜਿਹੜਾ ਹੁੰਦਾ ਸੀ।
ਉਹ ਫਿਰ ਇੱਦਾਂ ਹੀ ਸੀ।
ਉੱਦਾਂ ਦੇ ਉਹ ਉੱਦਾਂ ਦੇ
ਉੱਦਾਂ ਦੇ ਉਹ ਮੈਂ ਕਹਿੰਦਾ ਉਦੋਂ ਚਾਰ ਚਾਰ ਦਿਨ ਬਰਾਤਾਂ ਵੀ ਰਹਿ ਜਾਂਦੀਆਂ ਸੀ।
ਰਹਿੰਦੀ, ਅਸੀਂ ਆਪ ਚਾਰ ਚਾਰ ਦੇ ਰਹੇ ਹਾਂ।
ਉਹ ਖਿਲਾਉਂਦੇ ਕੀ ਹੁੰਦੇ ਸੀ?
ਕਿਆ ਖਾਣਾ ਸਵੇਰ ਨੂੰ ਐਡੇ ਪਕੌੜੇ ਹੋਣੇ ਮੋਟੇ ਉਂਗਲੇ ਵਰਗੇ, ਉਹ ਰਲਾ ਕੇ ਸ਼ੱਕਰ ਦਾ ਉਹ ਉੱਪਰ ਰੱਖਣਾ ਫੁਲਕੇ ਦੇ ਵਿੱਚ ਰਲਾ ਕੇ ਸ਼ੱਕਰ ਉਹ ਸਵੇਰੇ ਉਹ ਦੇਣਾ, ਨਾਲ ਦੇਣੀ ਕਾਂਜੀ ਜਾਵੇ ਲੱਸੀ ਜਾਣੀ ਬਸ
ਅੱਛਾ। ਹਾਂ ਹਾਂ, ਕਹਿਣ ਦਾ ਮਤਲਬ ਹੈ ਕਿ ਉਸ ਵੇਲੇ ਜਿਹੜੀਆਂ ਇਹ ਅੱਛਾ ਦਵਾਈਆਂ ਵੀ ਨਹੀਂ ਸੀ ਹੁੰਦੀਆਂ, ਦਾ ਖਾਦਾਂ ਖੂਦਾਂ ਵੀ ਨਹੀਂ ਸੀ ਪੈਂਦੀਆਂ, ਖਾਦਾਂ ਵੀ।
ਸਵੇਰੇ ਵੇਲੇ। ਨਾ ਨਾ ਪੈਂਦੀ ਨਹੀਂ, ਖਾਦਾਂ ਨਹੀਂ ਪੈਂਦੀ, ਦਵਾਈਆਂ ਸਪਰੇਅ ਨਹੀਂ ਚੱਲਦੀਆਂ।
ਹਾਂ, ਆ ਤੁਸੀਂ ਅੱਜ ਜਿਹੜਾ ਆ ਕਿ ਪਿੰਡ ਮਹਿਰੋਪੁਰ ਦਾ ਜਿਹੜਾ ਹੈਗਾ ਮੇਰੇ ਪਿੰਡ ਦੀਆਂ ਯਾਦਾਂ ਜਿਹੜੀਆਂ ਆ, ਉਹ ਪ੍ਰੋਗਰਾਮ ਜਿਹੜਾ ਦੇ ਵਿੱਚ ਤੁਸੀਂ ਇਹ ਦੇਖਿਆ। ਮੈਂ ਇਹਨਾਂ ਸਾਰਿਆਂ ਦਾ ਜਿਹੜਾ ਆ ਧੰਨਵਾਦ ਕਰਦਾ ਹੈਗਾ ਕਿ ਨੌਜਵਾਨ ਪੀੜ੍ਹੀ ਨੂੰ ਜਿਹੜੀ ਹੈਗੀ ਆ ਕਿ ਉਹ ਨਵੀਂ ਸਿਹਤ, ਪੁਰਾਣੀ ਪਰੰਪਰਾ ਤਾਂ ਦੱਸੀ ਜਾਂਦੀ ਆ ਕਿ ਹੁਣ ਤੁਸੀਂ ਆ ਸਵੇਰੇ ਉੱਠ ਕੇ ਮੈਗੀ ਖਾਂਦੇ ਆ, ਬਰਗਰ ਖਾਂਦੇ ਆ, ਪੀਜ਼ੇ ਖਾਂਦੇ ਆ ਅਤੇ ਕੋਲਡ ਡਰਿੰਕ ਤੁਸੀਂ ਜਦੋਂ ਸੋਡੇ ਦੀ ਬੋਤਲ ਖੋਲ੍ਹਦੇ ਹੋ ਉਹਦੇ ਵਿੱਚੋਂ ਗੈਸ ਹਰ ਵੇਲੇ ਨਿਕਲਦੀ, ਉਹੀ ਪੀ ਜਾਂਦੇ ਆ ਅਤੇ ਇਸ ਕਰਕੇ ਪੇਟ ਵੀ ਖਰਾਬ ਹੁੰਦੇ ਆ।
ਹਾਂ, ਇਹ ਵੀ ਗੱਲ ਬਰਗਰ ਖਾਂਦੇ ਉਹਨਾਂ 'ਚ ਰੱਖਿਆ ਰੋਟੀ ਖਾਣ, ਉਹ ਵੀ ਹਾਂ ਗੈਸ ਨੇ ਕਰਨਾ
ਸਾਡਾ ਮੇ ਸਿਰਫ ਮਕਸਦ ਇਹ ਹੈਗਾ ਕਿ ਅਸੀਂ ਜਿਹੜੇ ਪੁਰਾਣੀਆਂ ਗੱਲਾਂ ਲੈ ਕੇ ਇਹਨਾਂ ਤੋਂ ਪੁੱਛ ਕੇ ਕਿ ਅਸੀਂ ਕਿਸ ਤਰ੍ਹਾਂ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ, ਆਪਣੇ ਪਿੰਡ ਨੂੰ ਠੀਕ ਰੱਖ ਸਕਦੇ ਹਾਂ, ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਠੀਕ ਰੱਖ ਸਕਦੇ ਹਾਂ। ਸਿਰਫ ਇਹੀ ਮਕਸਦ ਹੁੰਦਾ ਆ। ਕਿਸੇ ਦੀ ਧਰਮ, ਜਾਤੀ ਜਾਂ ਮਜ਼ਹਬ ਜਾਂ ਕਿਸੇ ਨੂੰ ਠੇਸ ਪਹੁੰਚਾਉਣਾ Nawanshahr Doaba YouTube ਦਾ ਕਦੇ ਹੀ ਕੰਮ ਨਹੀਂ ਹੈਗਾ। ਸੀ ਮਤਲਬ ਚੰਗੀ ਗੱਲ ਕੀ ਕਹੀ ਆ?
ਕਿੰਨਾ ਜਦ ਮਾਂ ਪਿਓ ਤੇ ਨਹੀਂ ਨਿਆਣੇ ਸੰਭਾਲਦੇ, ਉਹਨੇ ਜਮਾਏ ਆ, ਪਾਲੇ ਆ, ਫਿਰ ਉਹ ਤੇ ਨਸ਼ਾ ਨਹੀਂ ਸੰਭਾਲ ਹੋ ਸਕਦਾ।
ਹਾਂ ਬਿਲਕੁਲ। ਲਓ ਜੀ, ਆਹ ਗੱਲ ਜਿਹੜੀ ਕਹੀ ਆ ਤੁਹਾਡੇ, ਇਹਨਾਂ ਦੇ ਤਾੜੀਆਂ ਵਜਾ ਦਿਓ ਇਹਨਾਂ ਦੇ ਨਾਂ ਦੀਆਂ। ਇਨੀ ਗੱਲ ਬਿਲਕੁਲ ਆਖਰ ਦੀ ਕਹਿਤੀ
ਫਿਰ ਉਹੀ ਗੱਲ ਆ, ਭਗਵੰਤ ਮਾਨ ਕਿਆ ਕਰੇ, ਦਾਣੇ ਦਿੰਦਾ, ਇਲਾਜ ਲਈ ਪੈਸੇ ਦਿੰਦਾ, ਸਭ ਕੁਝ ਕਰਦਾ।
ਤੇ ਮਾਂ-ਬਾਪ ਆਪਣੇ ਫਰਜ਼ ਭੁੱਲ ਗਏ ਆ।
ਕੀ ਨਹੀਂ ਕਰਦਾ, ਕੀ ਨਹੀਂ ਕਰਦਾ ਦੱਸੋ? ਪਹਿਲਾਂ ਇਹ ਜਿੰਨੇ ਖੜੇ ਆ, ਦਾਣੇ ਵੀ ਲਿਆਉਂਦੇ ਆ, ਇਲਾਜ ਵੀ ਕਰਾਉਂਦੇ ਆ ਮੁਫਤ ਦਾ, ਪੈਨਸ਼ਨ
ਹਾਂ ਬਿਲਕੁਲ ਬਿਲਕੁਲ,
ਫ੍ਰੀ ਇਲਾਜ ਆ।
ਵੀ ਲੈਂਦੇ ਆ, ਆਹੋ ਸਭ ਕੁਝ।
ਇਹ ਸਫ਼ਰ ਵੀ ਫ੍ਰੀ ਆ ਤੇ ਨਿਆਣੇ ਤਾਂ ਫਿਰ ਆਪਣੇ, ਤੁਹਾਡਾ ਕਹਿਣ ਦਾ ਮਤਲਬ ਉਹ ਆਪੇ ਹੀ ਸਾਹਮਣੇ ਆ
ਹੋਰ ਕੀ ਲੈਣਾ ਹੁਣ? ਆਪੇ ਸਾਂਭਣੇ ਆ, ਫਿਰ ਹੁਣ ਗੌਰਮੈਂਟ ਥੋੜਾ ਸਾਂਭੇ
ਨਿਆਣੇ ਥੋੜਾ ਭਗਵੰਤ ਮਾਨ
ਕਿ ਔਰ ਗੁਆਂਢੀ ਨੇ ਵੀ ਠੇਕਾ ਥੋੜ੍ਹੀ ਲਿਆ ਆ,
ਠੇਕਾ ਗੁਆਂਢੀ ਪੁੱਛਦਾ ਹੀ ਨਹੀਂ।
ਗਵਾਂਢ।
ਆ ਇਹਦਾ ਆਪਣੀ ਆ।
ਹਾਂ, ਨਹੀਂ ਸਹੀ ਗੱਲ।
ਆ
ਲੋ ਜੀ, ਆਹ ਜਿਹੜੀ ਜਾਣਕਾਰੀ ਆ, ਮੈਂ ਜਿੰਨੇ ਪਿੰਡਾਂ ਦੇ ਵਿੱਚ ਗਿਆ ਕਿਸੇ ਪਿੰਡ ਵਾਲੇ ਨੇ ਆਹ ਸ਼ਬਦ ਨਹੀਂ ਬੋਲੇ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਆ ਮਾਂ-ਬਾਪ ਦੀ, ਅਸੀਂ ਉਹ ਤੋਂ ਪੱਲਾ ਝਾੜ ਗਏ ਆ, ਕਿਉਂਕਿ ਉਹ ਤੋਂ ਪੱਲਾ ਝਾੜ ਕੇ ਅਸੀਂ ਆਪਣੇ ਆਪਣੇ ਮੋਬਾਈਲਾਂ 'ਤੇ ਲੱਗ ਗਏ, ਆਪਣੇ ਆਪਣੇ ਕੰਮਾਂ 'ਤੇ ਲੱਗ ਗਏ, ਆਪ ਆਪਣੇ ਆਪ ਨੂੰ ਡਿਵੈਲਪਮੈਂਟ ਕਰਨ 'ਤੇ ਲੱਗ ਪਏ, ਬੱਚਿਆਂ ਬਾਰੇ ਨਹੀਂ ਸੋਚ ਰਹੇ।
ਅੱਲਾ ਝਾੜ। ਹਾਂ, ਨਸ਼ਿਆਂ ਦੇ ਲੱਗ ਗਏ। ਵਾਹ,
ਜਿਹੜੀ ਇਹਨਾਂ ਨੇ ਗੱਲ ਕਹੀ ਹੈਗੀ ਆ, ਇਹ ਸਾਰੇ ਨੋਟ ਕਰ ਲਓ। ਸਰਕਾਰਾਂ ਨੇ ਤੁਹਾਡਾ ਠੇਕਾ ਨਹੀਂ ਲਿਆ ਆ, ਪਿੰਡ
ਬਿਲਕੁਲ।
ਠੇਕਾ ਨਹੀਂ,
ਦੇ ਸਰਪੰਚਾਂ ਪੰਚਾਂ ਨੇ ਤੁਹਾਡਾ ਠੇਕਾ ਨਹੀਂ ਲਿਆ ਆ, ਪਿੰਡ ਦੇ ਜਿਹੜੇ ਟੀਚਰ ਆ ਉਹਨੇ ਤੁਹਾਡਾ ਠੇਕਾ ਨਹੀਂ ਲਿਆ ਆ।
ਕਿਹਾ ਨਹੀਂ।
ਪਰ ਜਦੋਂ ਤੁਹਾਡਾ ਬੱਚਾ ਰਾਤ ਨੂੰ ਇੱਕ ਇੱਕ ਵਜੇ ਘਰ ਆਊਗਾ, ਕੰਮ ਕੋਈ ਕਰਦਾ ਨਹੀਂ, ਮੋਟਰਸਾਈਕਲਾਂ 'ਤੇ ਗੇੜੇ ਮਾਰਦਾ ਹੈਗਾ, ਕੀ ਕਦੀ ਪੁੱਛਣ ਦੀ ਕੋਸ਼ਿਸ਼ ਕੀਤੀ?
ਸਰਕਾਰ ਨੇ ਥੋੜਾ ਲੈਣਾ ਜੀ।
ਇਹ ਠੀਕ ਹੈ ਜੀ, ਮੈਂ ਗੱਲ ਕਹਿ ਰਿਹਾ।
ਹਾਂ।
ਚੱਕਿਆ ਗਿਆ ਇਹ ਜਿਹੜਾ ਹੈਗਾ ਬੱਚਿਆਂ ਨੂੰ ਤੁਸੀਂ ਕਹਿੰਦੇ ਨੇ ਜੀ ਸਾਡੇ ਬੱਚੇ ਫਰੈਂਡ ਆ, ਇਹ ਜਿਹੜਾ ਫਰੈਂਡਸ਼ਿਪ ਵਾਲਾ ਤੁਸੀਂ ਕੰਮ ਕਰ ਲਿਆ, ਮਾਂ ਬਾਪ ਦੀ ਜਿਹੜੀ ਤਗਮਾ ਆ ਮਾਂ-ਬਾਪ ਵਾਲਾ, ਉਹਨੂੰ ਤੁਸੀਂ ਉੱਥੋਂ ਹਟਾ ਦਿੱਤਾ। ਇਸੇ ਕਰਕੇ ਬੱਚੇ ਫਿਰ ਜਿੱਦਾਂ ਫਰੈਂਡ ਦੇ ਨਾਲ ਗੱਲਬਾਤ ਕਰਦੇ ਆ, ਉੱਦੇ ਤੁਹਾਡੇ ਨਾਲ ਪੇਸ਼ ਆ- ਆਉਂਦੇ ਆ। ਇਸ ਲਈ ਜ਼ਰੂਰੀ ਆ ਇਹਨਾਂ ਬਜ਼ੁਰਗਾਂ ਦੇ ਕਹਿਣ ਮੁਤਾਬਕ ਕਿ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਘਰ ਦੀ ਖੁਦ ਰਾਖੀ ਕਰੋ ਤੇ ਬੱਚੇ ਦੀ ਦੇਖਭਾਲ ਕਰੋ, ਤਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਆ ਕੰਮਾਂ ਕਾਰਾਂ ਦੇ ਵਿੱਚ ਲਾ ਸਕਦੇ ਆ ਤੇ ਨਸ਼ਿਆਂ ਤੋਂ ਬਚਾ ਸਕਦੇ ਆ। ਮੈਂ ਇਹਨਾਂ ਬਜ਼ੁਰਗਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਆ ਜਿਹੜੀ ਇਹਨਾਂ ਨੇ ਗੱਲਬਾਤ ਦੱਸੀ। Nawanshahr Doaba YouTube channel ਤੋਂ ਕਸ਼ਮੀਰੀ ਕਹਿਣ ਦੀ ਵਿਸ਼ੇਸ਼ ਰਿਪੋਰਟ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।